ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਹ ਲਸਣ ਜਿਹੜੀ ਆਪਾਂ ਅੱਗੇ ਤਿੰਨ ਵਾਰੀ ਵੀਡੀਓ ਬਣਾ ਚੁੱਕੇ ਹਾਂ, ਜੋ ਬੀਜਿਆ ਸੀ, ਪਹਿਲਾ ਪਾਣੀ ਲਾਇਆ, ਫਿਰ ਦੂਜਾ ਲਾਇਆ, ਹੁਣ ਚੌਥਾ ਪਾਣੀ ਲਾ ਚੁੱਕੇ ਹਾਂ। ਤੇ ਲਸਣ ਦਾ ਹਾਲ ਵੇਖੋ ਜੀ, ਬਹੁਤ ਸੋਹਣਾ ਲਸਣ ਆਇਆ ਦਾ ਜੀ। ਆਹ ਕਿਹੜਾ ਲਸਣ ਹੈ ਮੈਂਬਰ ਸਾਹਿਬ?
ਇਹ ਲਾਲ ਹੈ।
ਲਾਲ ਲਸਣ ਜੀ। ਆਹ ਕਿਆਰੇ ਥੋੜਾ ਬੀ ਵਾਸਤੇ ਬੀਜਿਆ। ਬਾਕੀ ਮੈਂਬਰ ਸਾਹਿਬ ਨਾਲ ਗੱਲ ਕਰਦੇ ਹਾਂ ਜੀ, ਇਹਨੂੰ ਕਿੰਨੇ ਪਾਣੀ ਲੱਗ ਗਏ। ਹਾਂ ਮੈਂਬਰ ਸਾਹਿਬ, ਕਿੰਨੇ ਪਾਣੀ ਲੱਗ ਗਏ ਇਹਨੂੰ?
ਪਾਣੀ ਇਹਨੂੰ ਚਾਰ ਲੱਗ ਗਿਆ ਜੀ।
ਅੱਛਾ ਜੀ, ਹੁਣ?
ਹੁਣ ਇਸ ਤੋਂ ਬਾਅਦ ਇਹ ਦਵਾਈ ਪਾਣੇ ਰੀਜੈਂਟ।
ਠੀਕ ਹੈ ਜੀ।
ਤੇ ਨਾਲ ਖਾਦ ਮਿਲਾ ਕੇ।
ਯੂਰੀਆ?
ਯੂਰੀਆ।
ਅੱਛਾ, ਡੀਏਪੀ ਨਾਲ ਪਾਉਣੀ?
ਡੀਏਪੀ ਹੁਣ ਨਹੀਂ ਪਾਣੇ, ਅੱਗੇ ਡੀਏਪੀ ਪਾ ਲਈ ਦੋ ਵਾਰ।
ਅੱਛਾ, ਠੀਕ।
ਹੁਣ ਤਾਂ ਸਪਰੇਅ ਕਰਾਂਗੇ।
ਅੱਛਾ, ਫੋਟ ਵਾਸਤੇ ਹੈ?
ਹਾਂਜੀ ਹਾਂਜੀ, ਫੋਟ ਇਹਦੇ ਪੱਤਿਆਂ ਨੂੰ ਖੁਰਾਕ ਮਿਲੇ।
ਅੱਛਾ ਅੱਛਾ। ਤੇ ਯਾਰ ਵਿੱਚ ਘਾਹ ਹੋਏਗਾ, ਇਹ ਗੋਡੀ ਕਰਾਓਗੇ ਕਿ ਸਪਰੇ?
ਨਹੀਂ, ਇਹ ਗਾਹ ਗੋਡੀ ਕਰਾਵਾਂਗੇ, ਪਟਾ ਦੇਣੇ ਐਵੇਂ ਤੁਰ ਕੇ।
ਅੱਛਾ।
ਹਾਂਜੀ।
ਹਾਂ, ਹੈਗਾ ਕੋਈ ਬੂਟਾ ਹੀ ਹੈ ਨਾ?
ਕੋਈ ਵਿਰਲਾ ਬੂਟਾ ਹੀ, ਹਾਂਜੀ।
ਹਾਂ, ਨਹੀਂ, ਲਸਣ ਆਪਣਾ ਵਧੀਆ ਖੜਾ ਹੈ ਨਾ?
ਨਹੀਂ, ਠੀਕ ਵਧੀਆ ਹੋ ਗਿਆ ਜੀ। ਹੁਣ ਚੱਲ ਪਿਆ, ਅੱਗੇ ਨਹੀਂ ਚੱਲਿਆ, ਹੁਣ ਤਾਂ ਪੂਰਾ ਚੱਲ ਗਿਆ, ਬਰਾਬਰ ਹੀ ਖੜਾ ਹੋ।
ਬਾਕੀ ਉਹ ਹੂੰ ਬਾਕੀ ਦੇ ਬੰਬਲ ਥੋੜੇ ਸੜੇ, ਮੈਂ ਉੱਥੇ ਵੇਖਿਆ ਪਤਾ ਨਹੀਂ ਕਿਹੜੇ ਪਿੰਡ ਆ, ਉੱਥੋਂ ਬੜੇ ਬੂੰਡੀਆਂ ਸੜੀਆਂ ਪਈਆਂ ਸੀ ਡਲੇ ਉੱਤੋਂ ਜੀ।
ਇਹ ਸਪਰੇਅ ਕੀਤੀ ਤੇ ਬ- ਠੀਕ ਬਚਾ ਰਹਿ ਗਿਆ।
ਠੀਕ। ਅੱਛਾ, ਹੁਣ ਇਹਨੂੰ ਪਾਣੀ ਕਦੋਂ ਲਾਣਾ ਹੈ?
ਪਾਣੀ ਇਹਨੂੰ ਹੁਣ ਅੱਜ ਤੋਂ ਬਾਅਦ ਚਾਰ ਚੌਥੇ ਦਿਨ ਲਾ ਦਿਆਂਗੇ, ਅੱਗੇ ਪੰਜ ਛੇ ਦਿਨ ਹੋ ਗਏ ਲੱਗੇ ਨੂੰ।
ਅੱਛਾ, ਵੀ ਪਾਣੀ ਨੂੰ ਹੁਣ ਚਾਰ ਹੋ ਚੁੱਕੇ ਨੇ।
ਹਾਂ, ਚਾਰ ਹੋ ਗਿਆ, ਹੁਣ ਪੰਜਵਾਂ ਲੱਗਣਾ।
ਪੰਜਵਾਂ ਪਾਣੀ ਲੱਗਣਾ ਹੁਣ। ਠੀਕ, ਇਹ ਹੁਣ ਕਿੰਨੇ ਮਹੀਨਿਆਂ ਤੱਕ ਤਿਆਰ ਹੋ ਜਾਏਗਾ?
ਇਹ ਤਿਆਰ ਬਸ ਆਹ ਰਹਿ ਗਏ ਡੇਢ ਦੋ ਦੋ ਮਹੀਨੇ ਰਹਿ ਗਏ।
ਅੱਛਾ, ਠੀਕ।
ਹਾਂ, ਫੱਗਣ ਤੇ ਚੇਤਰ, ਦੋ ਮਹੀਨੇ ਆ ਪਏ ਨੂੰ।
ਅੱਛਾ ਅੱਛਾ, ਠੀਕ। ਚਲੋ ਜੀ, ਬਾਕੀ ਹੋਰ ਕਿਸੇ ਜਾਣਕਾਰੀ ਲੈਣੀ ਲਸਣ ਬਾਰੇ ਤੇ ਆਦਾ ਫੋਨ ਕਰਕੇ ਤੁਸੀਂ ਪੁੱਛ ਸਕਦੇ, ਨੰਬਰ ਤੁਹਾਨੂੰ ਅੱਗੇ ਦੱਸਿਆ ਸੀ।
ਹਾਂ, ਇਹ ਤਾਂ ਕੋਈ ਕੋਈ
ਬਾਕੀ ਆ ਕੋਈ ਬੂਟਾ ਹੈਗਾ, ਉਹ ਵੀ ਆ ਪਾਣੀ ਦੇ ਨੇੜੇ, ਖਾਲੇ ਨੇੜੇ ਹੈ, ਬਾਕੀ ਅੱਗੇ ਨਹੀਂ ਹੈਗਾ ਨਾ।
ਹਾਂ, ਨਾ ਵਿੱਚ ਘੱਟ ਵੀ ਹੈਗਾ।
ਹਾਂ, ਨਹੀਂ, ਅੱਗੇ ਹੈ ਹੀ ਨਹੀਂ ਕੋਈ, ਕੋਈ ਵਿਰਲਾ ਹੀ ਬੂਟਾ। ਉਹ ਪਰਾਂ ਹੈਗਾ ਜੀ ਮੋਹਨ ਸਿੰਘ ਦਾ।
ਹਾਂ, ਕਿੱਲਾ ਉਹਦਾ।
ਹਾਂ, ਕਿੱਲਾ ਉਹਦਾ ਲੱਗਿਆ ਨੇੜੇ ਨੇੜੇ ਸੀ, ਪਰ ਬੜਾ ਫਰਕ, ਅੱਧੋ ਦਾ ਫਰਕ ਹੈ ਜੀ। ਹਾਂ, ਕਿਉਂ ਸੰਭਾਲ ਬਹੁਤ ਜ਼ਰੂਰੀ ਹੈ ਇਹਦੀ ਲਸਣ ਦੀ, ਟਾਈਮ ਨਾਲ ਪਾਣੀ ਲਾਉਣਾ ਪੈਂਦਾ ਹੈ, ਖਾਦ ਸਪਰੇ ਬੜਾ ਧਿਆਨ ਰੱਖਣਾ ਪੈਂਦਾ ਹੈ ਤੇ ਫਸਲ ਪੂਰੀ ਲੈਣੀ। ਫਸਲ ਕੋਈ ਵੀ ਹੈ, ਕਣਕ ਝੋਨਾ ਹੈ, ਜੇ ਉਹਦਾ ਆਪਾਂ ਧਿਆਨ ਰੱਖਾਂਗੇ, ਟਾਈਮ ਨਾਲ ਖਾਦ ਵੀ ਪਾਵੇਗਾ, ਫਿਰ ਹੀ ਹੈ ਜੀ।
ਹਾਂਜੀ ਹਾਂਜੀ, ਇਹ ਤਾਂ ਹੈ।
ਚਲੋ, ਹੋਰ ਮੈਂਬਰ ਸਾਹਿਬ?
ਬਹੁਤ ਵਧੀਆ, ਠੀਕ ਠਾਕ।
ਚਲੋ, ਇਹ ਹੁਣ ਕਿੱਲਾ ਕਿੰਨੇ ਦਾ ਹੋ ਜਾਏਗਾ ਅੰਦਾਜ਼ਾ ਆਪਣਾ?
ਅੰਦਾਜ਼ਾ ਇਹ ਹਾਂ, ਰੇਟ ਨਾਲ ਹੀ, ਜੇ ਸੌ ਰੁਪਏ ਚੱਲ ਗਿਆ ਤਾਂ ਫਿਰ ਤਾਂ ਹੈਗਾ ਤਿੰਨ ਕੁ ਲੱਖ ਦਾ ਕਿੱਲਾ।
ਰੇਟ ਨਾਲ ਹੈ? ਠੀਕ, ਅੱਛਾ ਅੱਛਾ, ਵੀ ਰੇਟ ਬਣ ਜਾਵੇ, ਫੱਬ ਜਾਵੇ ਤੇ ਫਿਰ ਤਾਂ ਰੁਪਈਏ ਰੁਪਈਏ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਵੇਂ ਪਿਛਲੀ ਵਾਰ ਆਵੇਂ ਦੇ ਕੰਮ ਫਿਰ ਔਖਾ ਹੀ ਹੈ ਨਾ।
ਫਿਰ ਤਾਂ।
ਨਹੀਂ, ਰੇਟ ਉਦੋਂ ਹੀ ਵਾਹਵਾ, ਹੁਣ ਤਾਂ ਢਾਈ ਤਿੰਨ ਸੌ ਨੂੰ ਹੋ ਗਿਆ ਹੁਣ ਤਾਂ ਪੁਰਾਣਾ।
ਅੱਛਾ ਅੱਛਾ
ਹੁਣ ਰੇਟ ਬਹੁਤ ਹਾਈ ਹੋ ਗਿਆ।
ਨਹੀਂ, ਜਿਵੇਂ ਵੇਚਦੇ ਰਹੇ ਜ਼ਿਮੀਂਦਾਰ, ਉਦੋਂ ਤਾਂ ਚਾਲੀ ਪੰਜਾਹ ਵਿਕਦਾ ਰਿਹਾ ਨਾ।
ਪੰਜਾਹ, ਸੱਠ, ਸੱਤਰ ਨਹੀਂ, ਅੱਸੀ ਨੱਬੇ ਤੱਕ ਹੀ ਵਿਕਦਾ ਰਿਹਾ।
ਅੱਛਾ।
ਰੇਟ ਤਾਂ ਵਧੀਆ ਠੀਕ ਹੀ ਰਿਹਾ।
ਵੀ ਜਿਹੜਾ ਤਗੜਾ ਲਸਣ ਹੈ ਉਹਦਾ ਰੇਟ ਬਣਦਾ ਹੈ।
ਹਾਂਜੀ ਹਾਂਜੀ
ਵੀ ਖੁਰਾਕ ਪੂਰੀ ਪਵੇ, ਆਲੀ ਉਲੀ ਪਵੇ, ਜੋ ਵੀ ਇਹਨਾਂ ਨੂੰ ਪਤਾ ਹੈ। ਠੀਕ ਹੈ ਜੀ।
ਨਹੀਂ, ਸੌ ਕੁ ਰੁਪਏ ਕਿਲੋ ਤਾਂ ਚੱਲੇਗਾ ਇੱਥੇ।
ਅੱਛਾ, ਹਾਂ ਜੀ, ਸੌ ਰੁਪਏ ਕਿਲੋ ਵੀ ਚੱਲ ਜਾਵੇ ਤੇ।
ਹੁਣ ਨਹੀਂ ਤਾਂ ਇਹਨਾਂ ਦਿਨਾਂ ਹੀ ਨਵਾਂ ਆ ਜਾਂਦਾ ਅੱਗੇ, ਨਵਾਂ ਸਸਤਾ ਚੱਲਦਾ ਕਈ ਵਾਰੀ, ਤੇ ਐਤਕੀ ਹੁਣ ਉਹ ਵੀ ਮਹਿੰਗਾ ਚੱਲਦਾ ਪਿਆ ਹੋਣਾ।
ਅੱਛਾ, ਠੀਕ।
ਉਹ ਵੀ ਦੋ ਸੌ ਰੁਪਏ ਕਿਲੋ ਹੋਵੇਗਾ।
ਅੱਛਾ ਅੱਛਾ, ਚਲੋ, ਆ ਕਣਕ ਵੀ ਆਪਣੀ ਹੈ?
ਹਾਂਜੀ ਹਾਂਜੀ।
ਨਹੀਂ, ਵਧੀਆ, ਕਣਕ ਵੀ ਸੋਹਣੀ ਜੀ। ਠੀਕ, ਮਿਹਨਤ ਕੀਤਿਆਂ ਫਲ ਮਿਲਦਾ ਜੀ।
ਮਿਲਦਾ ਮਿਲਦਾ।
ਹਾਂ, ਮਿਹਨਤ ਕਰੋ ਵੱਧ ਤੋਂ ਵੱਧ, ਭਾਵੇਂ ਕੋਈ ਵੀ ਫਸਲ ਹੈ।
ਹਾਂ, ਇਹ ਤਾਂ ਹੈ। ਫਲ ਤਾਂ ਮਿਹਨਤ ਦਾ ਹੀ।
ਚਲੋ। ਮਿਹਨਤ, ਹਾਂਜੀ ਹਾਂਜੀ, ਬਿਲਕੁਲ ਜੀ।